ਪਰ ਭਜਨ ਦੀ ਗੱਲ ਇਹ ਹੈ, ਇੱਕ ਇੱਕ ਘੁੱਟ ਦੇ ਨਾਲ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਸਵਾਦ ਵੀ ਵੱਧਦੀ ਹੈ। ਭਗਤ ਕਬੀਰ ਕਹਿੰਦੇ ਨੇ, ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਕਾਏ। ਹੇ ਮਾਧੋ, ਤੇਰੇ ਨਾਮ ਦਾ ਜਲ ਪੀਂਦਿਆਂ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ। ਜਿਤਨਾ ਜਪਦਿਆਂ ਪਿਆਸ ਵੱਧਦੀ ਹੈ, ਪਿਆਸ ਵੱਧਦੀ ਹੈ, ਸਵਾਦ ਵੱਧਦਾ ਹੈ। ਆਖਰੀ ਦਮ ਤੱਕ ਵੀ ਭਗਤ ਜਪਦੇ ਨੇ, ਕਿਉਂਕਿ ਭੁੱਖ ਵੱਧਦੀ ਜਾਂਦੀ ਹੈ, ਰਸ ਵੱਧਦਾ ਜਾਂਦਾ ਹੈ। ਮੈਂ ਅਰਜ਼ ਕਰਾਂ, ਐਸਾ ਨਾ ਸਮਝ ਲੈਣਾ ਕਿ ਬਾਹਰੋਂ ਤ੍ਰਿਪਤੀ ਨਹੀਂ ਮਿਲਦੀ। ਐਸਾ ਪੁਰਸ਼ ਪਦਾਰਥਾਂ ਤੋਂ ਤ੍ਰਿਪਤ ਹੋ ਜਾਏਗਾ, ਪ੍ਰਮਾਤਮਾ ਤੋਂ ਤ੍ਰਿਪਤ ਨਹੀਂ ਹੁੰਦਾ, ਰੱਬ ਤੋਂ ਤ੍ਰਿਪਤ ਨਹੀਂ ਹੁੰਦਾ। ਭਾਈ ਗੁਰਦਾਸ ਜੀ ਤੇ ਕਹਿੰਦੇ ਨੇ, ਸਰਵਨ ਦਰਿਦਰੀ ਸੁਨ ਅੰਮ੍ਰਿਤ ਬਚਨ ਪ੍ਰੇ, ਅਚਵਤ ਸੁਰਤ ਪਿਆਸ ਨਾ ਮਿਟਾਈ ਹੈ। ਭਾਈ ਸਾਹਿਬ ਕਹਿੰਦੇ ਨੇ, ਮੇਰੇ ਜਿਹੜੇ ਕੰਨ ਨੇ ਬੜੇ ਲੋਭੀ ਨੇ, ਤ੍ਰਿਪਤੀ ਨਹੀਂ ਹੁੰਦੇ, ਬੜੇ ਲੋਭੀ ਨੇ, ਸੁਣਦੇ ਨੇ ਗੁਰੂ ਦਾ ਜਸ, ਬਈ ਰੱਜ ਜਾਓ, ਤ੍ਰਿਪਤ ਹੋ ਜਾਓ, ਤ੍ਰਿਪਤੀ ਨਹੀਂ ਹੁੰਦੇ। ਕਹਿੰਦੇ ਨੇ ਹੋਰ ਸੁਣਨਾ ਹੈ, ਹੋਰ ਸੁਣਨਾ ਹੈ, ਹੋਰ ਸੁਣਨਾ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਕਹਿੰਦੇ ਨੇ, ਇੱਕ ਪੰਕਤੀ ਬੜੀ ਗਜ਼ਬ ਦੀ। ਸਤਿਗੁਰੂ ਕਹਿੰਦੇ ਨੇ, ਕੋਟ ਕਰਨ ਦੀਜੇ ਪ੍ਰਭ ਸੁਆਮੀ। ਹੇ ਪ੍ਰਭੂ, ਦੋ ਕੰਨ ਦਿੱਤੇ ਨੇ, ਇਹਦੇ ਨਾਲ ਗੱਲ ਨਹੀਂ ਬਣਦੀ। ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ RAM। ਮੈਨੂੰ ਕਰੋੜਾਂ ਕੰਨ ਲਾ ਦੇ, ਜਿੱਥੇ ਜਿੱਥੇ ਤੇਰੀ ਮਹਿਮਾ ਹੋ ਰਹੀ ਹੈ ਸਾਰੀ ਮੈਂ ਸੁਣਾ। ਤ੍ਰਿਪਤੀ ਨਹੀਂ ਆਉਂਦੀ, ਦੋ ਕੰਨਾਂ ਨਾਲ ਗੱਲ ਨਹੀਂ ਬਣਦੀ। ਕੋਟ ਕਰਨ, ਗੁਰੂ ਅਰਜਨ ਦੇਵ ਜੀ, ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਨਾਸੀ RAM। ਹੇ ਅਬਨਾਸੀ, ਹੇ ਪ੍ਰਭੂ, ਮੈਂ ਹਰ ਪਾਸਿਓਂ ਤੇਰਾ ਜਸ ਸੁਣਾ। ਇਹ ਦੋ ਕੰਨ ਬੜੇ ਸੀਮਤ ਨੇ ਤੇ ਕਿਸੇ ਸੀਮਤ ਥਾਂ ਦੇ ਉੱਤੇ ਹੀ ਸੁਣ ਸਕਦੇ ਨੇ। ਕਰੋੜਾਂ ਕੰਨ ਦੇ, ਜਿੱਥੇ ਜਿੱਥੇ ਤੇਰੀ ਉਪਮਾ ਹੋ ਰਹੀ ਹੈ ਮੈਂ ਸੁਣਾ, ਜਿੱਥੇ ਜਿੱਥੇ ਤੇਰਾ ਜਸ ਹੋ ਰਿਹਾ ਹੈ ਮੈਂ ਸੁਣਾ। ਤ੍ਰਿਪਤੀ ਨਹੀਂ ਆਉਂਦੀ। ਜਪਦਿਆਂ ਭੁੱਖ ਵੱਧਦੀ ਹੈ, ਭੁੱਖ ਵੱਧਦਿਆਂ ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਭੁੱਖ ਵੱਧਦੀ ਹੈ, ਹੋਰ ਭੁੱਖ ਵੱਧਦੀ ਹੈ, ਰਸ ਵੱਧਦਾ ਹੈ। ਇਹ ਸਿਲਸਿਲਾ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਕਹਿੰਦੇ ਨੇ ਭੁੱਖਾ ਬੰਦਾ 4 ਦਿਨ ਦਾ ਭੁੱਖਾ ਹੋਵੇ, ਤੇ ਉਹਨੂੰ ਕਿਸੇ ਥੀਏਟਰ ਦਾ, ਨਾਟਕ ਦਾ ਕੋਈ ਪਾਸ ਦੇ ਦਿਆ ਵੀ ਚੱਲ ਬਹੁਤ ਸੁੰਦਰ ਨਾਟਕ ਹੋਵੇਗਾ, ਨਿਰਤ ਹੈ, ਗਾਇਨ ਹੈ। ਉਹ ਕਹਿੰਦਾ ਗੱਲ ਨਹੀਂ, 4 ਦਿਨ ਦਾ ਭੁੱਖਾ, ਮਸਲਾ ਰੋਟੀ ਦਾ, ਨਾਟਕ ਇੱਕ ਪਾਸੇ ਸੁੱਟ। ਜਿਸ ਚੀਜ਼ ਦੀ ਭੁੱਖ ਹੋਵੇ ਉਸ ਤੋਂ ਬਿਨਾਂ ਰਹਿਣਾ ਬੜਾ ਔਖਾ ਹੋਵੇਗਾ, ਔਰ ਜਿਸ ਚੀਜ਼ ਦੀ ਭੁੱਖ ਹੈ ਉਸ ਤੋਂ ਬਿਨਾਂ ਬਾਕੀ ਸਿਲਸਿਲਾ ਸਾਰਾ ਉਸ ਨੂੰ ਵਿਅਰਥ ਵੀ ਪ੍ਰਤੀਤ ਹੋਵੇਗਾ, ਫਿਜ਼ੂਲ ਵੀ ਪ੍ਰਤੀਤ ਹੋਵੇਗਾ। ਭਾਈ ਗੁਰਦਾਸ ਜੀ ਨੇ ਇਸ ਦੇ ਉੱਤੇ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ। ਜਲ ਸੇ ਪਕਰ ਮੀਨ ਰਾਖੀਏ ਪਟੰਬਰ ਮੇਂ, ਬਿਨ ਜਲ ਤਰਫ ਤਜਤ ਪ੍ਰਿਯ ਪ੍ਰਾਨ ਹੈ। ਮਛਲੀ ਨੂੰ ਪਾਣੀ ਚੋਂ ਕੱਢ ਕੇ ਐਨ ਰੇਸ਼ਮੀ ਗਦੇਲਿਆਂ ਤੇ ਰੱਖ ਦਈਏ, ਫੁੱਲਾਂ ਦੀ ਸੇਜਾ ਬਣਾ ਕੇ, ਔਰ ਮਖਮਲੀ ਕੱਪੜਿਆਂ ਦੇ ਚ ਢੱਕ ਦਈਏ ਤੇ ਉਹਨੂੰ ਆਖੀਏ ਕੀ ਪਾਣੀ 'ਚ ਘੁੰਮਦੀ ਸੀ, ਇਹ ਲੈ ਮਖਮਲ ਦੀ ਸੇਜ ਲੈ, ਇਹ ਸੁੰਦਰ ਸੇਜਾ ਲੈ, ਇਹ ਸੋਹਣੇ ਕੱਪੜਿਆਂ 'ਚ ਤੈਨੂੰ ਲਪੇਟ ਕੇ ਰੱਖਦੇ ਹਾਂ। ਮਛਲੀ ਉਹਨਾਂ ਕੱਪੜਿਆਂ 'ਚ ਉਸ ਸੇਜਾ ਤੇ ਤੜਪ ਤੜਪ ਕੇ ਮਰ ਜਾਂਦੀ ਹੈ, ਕਹਿੰਦੀ ਨਹੀਂ, ਪਾਣੀ ਚਾਹੀਦਾ, ਜਲ ਚਾਹੀਦਾ। ਜਲ ਸੇ ਪਕਰ ਮੀਨ ਰਾਖੀਏ ਪਟੰਬਰ ਮੇਂ, ਬਿਨ ਜਲ ਤਰਫ ਤਜਤ ਪ੍ਰਿਯ ਪ੍ਰਾਨ ਹੈ। ਬਨ ਸੇ ਪਕਰ ਪੰਛੀ ਰਾਖੀਅਤ ਪਿੰਜਰੀ ਮੇਂ, ਬਿਨ ਬਨ ਮਨ ਉਨ ਮਨੋ ਉਨਮਾਨ ਹੈ। ਜੰਗਲ ਤੋਂ ਪਕੜਿਆ ਇੱਕ ਪੰਛੀ, ਸੋਨੇ ਦੇ ਪਿੰਜਰੇ 'ਚ ਬੰਦ ਕਰ ਦਿੱਤਾ ਹੈ, ਤਰ੍ਹਾਂ ਤਰ੍ਹਾਂ ਦੀ ਖੁਰਾਕ, ਮਿਸ਼ਟਾਨ, ਫਲ ਫੁੱਲ ਉਸ ਦੇ ਅੱਗੋਂ ਰੱਖੇ ਨੇ, ਪਾਣੀ ਵੀ ਰੱਖਿਆ ਹੈ ਵੀ ਤੂੰ ਆਨੰਦ ਲੈ, ਤੈਨੂੰ ਸਭ ਕੁਝ ਦਿੰਦੇ ਆ। ਭਾਈ ਸਾਹਿਬ ਕਹਿੰਦੇ ਭਾਵੇਂ ਕੁਝ ਵੀ ਹੋਵੇ, ਬਿਨਾਂ ਜੰਗਲ ਤੋਂ, ਬਿਨਾਂ ਪ੍ਰਵਾਸ ਤੋਂ, ਬਿਨਾਂ ਉਡਾਰੀ ਤੋਂ ਉਹਦਾ ਮਨ ਉਪਰਾਮ ਰਹਿੰਦਾ ਹੈ। ਸਾਰੀ ਖੁਰਾਕ ਦੇ ਹੁੰਦਿਆਂ, ਪਾਣੀ ਦੇ ਹੁੰਦਿਆਂ ਪਿੰਜਰਾ ਹੈ, ਕੈਦ ਹੈ। ਬਿਨ ਬਨ ਮਨ ਉਨ ਮਨੋ ਉਨਮਾਨ ਹੈ। ਭਾਵਨੀ ਭਤਾਰ ਅਤ ਬਿਛਰਤ ਦੀਨ ਝੀਨ, ਬਿਲਖ ਬਦਨ ਤਾਏ ਭਵਨ ਭਿਆਨ ਹੈ। ਤੈਸੇ ਗੁਰ ਸਿੱਖ ਬਿਛਰਤ ਸਾਧ ਸੰਗਤ ਤੇ, ਜੀਵਨ ਜਤਨ ਬਿਨ ਸੰਗਤ ਨਾ ਆਨ ਹੈ। ਜਿਸ ਸਿੱਖ ਦੇ ਅੰਦਰ ਗੁਰੂ ਦੀ ਤੜਪ ਪੈਦਾ ਹੋ ਗਈ ਹੈ, ਬਿਨਾਂ ਗੁਰੂ ਦੀ ਸੰਗਤ ਤੋਂ ਰਹਿ ਨਹੀਂ ਸਕਦਾ, ਉਦਾਸ ਰਹਿੰਦਾ ਹੈ ਸੰਸਾਰ ਦੇ ਵਿੱਚ, ਪਦਾਰਥਾਂ ਦੇ ਵਿੱਚ ਉਪਰਾਮ ਰਹਿੰਦਾ ਹੈ। ਇੱਕ ਛੋਟੀ ਜਿਹੀ ਗਾਥਾ ਹੋਰ ਚੇਤੇ ਆਈ, ਆਖਰੀ ਅਰਥ ਕਰਕੇ ਛੇਤੀ ਸਮਾਪਤੀ ਕਰੀਏ।
ਕਹਿੰਦੇ ਨੇ ਨਮਾਜ਼ ਪੜ੍ਹਦਿਆਂ ਪੜ੍ਹਦਾ ਤੇ ਅੱਲਾਹ ਦੀ ਧੁਨ ਅਲਾਪਦਿਆਂ ਅਲਾਪਦਿਆਂ ਇੱਕ ਦਿਨ ਸ਼ੇਖ ਸਾਦੀ ਦੇ ਅੰਦਰ ਭੁੱਖ ਪੈਦਾ ਹੋ ਗਈ। ਮੈਂ ਫਿਰ ਅਰਜ਼ ਕਰਾਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜਪਦਿਆਂ ਜਿਸ ਦਿਨ ਭੁੱਖ ਪੈਦਾ ਹੋ ਗਈ ਤਾਂ ਸਮਝ ਲਓ ਜਪਣਾ ਸਫਲ ਹੋ ਗਿਆ। ਕਥਾ ਕੀਰਤਨ ਸੁਣਦਿਆਂ ਸੁਣਦਿਆਂ ਜਿਸ ਦਿਨ ਪ੍ਰਭੂ ਨਾਮ ਦੀ ਪਿਆਸ ਪੈਦਾ ਹੋ ਗਈ, ਸਤਸੰਗ ਕੀਤਾ ਸਫਲ ਹੋ ਗਿਆ। ਜਿੰਨੇ ਚਿਰ ਤੱਕ ਅੰਦਰ ਭੁੱਖ ਨਹੀਂ ਪੈਦਾ ਹੋਈ, ਪਿਆਸ ਨਹੀਂ ਪੈਦਾ ਹੋਈ, ਸਮਝ ਲੈਣਾ ਅਜੇ ਤੱਕ ਕੁਝ ਰੋਗ ਹਨ। ਭੋਜਨ ਦੀ ਭੁੱਖ ਨਹੀਂ ਲੱਗਦੀ ਪਈ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਪਏ, ਰੋਟੀ ਦੀ ਭੁੱਖ ਨਹੀਂ ਲੱਗਦੀ ਪਈ, ਤਨ ਰੋਗੀ ਹੈ। ਰੋਜ਼ ਸਤਸੰਗ ਪਏ ਕਰਦੇ ਹਾਂ, ਬਾਣੀ ਪਏ ਪੜ੍ਹਦੇ ਹਾਂ, ਕਥਾ ਕੀਰਤਨ ਪਏ ਸੁਣਦੇ ਹਾਂ, ਅੰਦਰ ਭੁੱਖ ਨਹੀਂ ਪੈਦਾ ਹੁੰਦੀ, ਪ੍ਰਭੂ ਦੇ ਮਿਲਾਪ ਦੀ ਪਿਆਸ ਤੜਪ ਨਹੀਂ ਪੈਦਾ ਹੁੰਦੀ, ਤਾਂ ਸਮਝ ਲਓ ਅਜੇ ਪੂਰਨ ਤੰਦਰੁਸਤੀ ਨਸੀਬ ਨਹੀਂ ਹੋਈ। ਨਮਾਜ਼ ਪੜ੍ਹਦਿਆਂ ਪੜ੍ਹਦਿਆਂ, ਅੱਲਾਹ ਦੀ ਰਟਨ ਕਰਦਿਆਂ ਕਰਦਿਆਂ ਅੱਜ ਸ਼ੇਖ ਸਾਦੀ ਦੇ ਅੰਦਰ ਬਿਰਹਾ ਪੈਦਾ ਹੋ ਗਿਆ, ਭੁੱਖ ਪੈਦਾ ਹੋ ਗਈ। ਦਿਨ ਭਰ ਉਸਦੇ ਨੇਤਰ ਸੱਜਲ ਰਹੇ। ਹੁਣ ਕੁਦਰਤੀ ਗੱਲ ਹੈ, ਬਹੁਤ ਭੁੱਖਾ ਬੰਦਾ ਹੋਵੇਗਾ, ਨੇਤਰ ਕੁਮਲਾਣਗੇ, ਬਹੁਤ ਪਰਮਾਤਮਾ ਦੀ ਤੜਪ ਹੋਵੇਗੀ, ਅੱਖਾਂ ਤੇ ਰੋਣਗੀਆਂ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀ। ਐਸੀ ਹਾਲਤ ਵੀ ਬਣਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਨੰਦ ਲਾਲ ਦਾ ਤੇ ਇੱਕ ਬੜਾ ਕੀਮਤੀ ਵਾਕ ਹੈ। ਉਹ ਕਹਿੰਦੇ ਨੇ, ਤੂੰ ਉਮੀਦ ਦਾ ਬੂਟਾ ਲਾਇਆ ਹਿਰਦੇ ਦੀ ਧਰਤੀ ਵਿੱਚ, ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ। ਨੰਦ ਲਾਲ ਕਹਿੰਦੇ ਨੇ, ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਤ। ਸਮਰ ਕਹਿੰਦੇ ਨੇ ਫਲ ਨੂੰ, ਸ਼ਾਖ ਦਰਖਤ ਬੂਟਾ, ਤੂੰ ਬੂਟਾ ਲਾਇਆ ਉਮੀਦ ਦਾ, ਆਸਾ ਦਾ। ਭਾਈ ਜੀ ਕਹਿੰਦੇ ਨੇ ਇਹਨੂੰ ਰੱਬੀ ਮਿਲਾਪ ਦਾ ਫਲ ਨਹੀਂ ਲੱਗੇਗਾ। ਕਿਉਂ? ਜਦ ਬੂਟਾ ਲਾਇਆ, ਅੰਦਰ ਆਸਾ ਕਰੀ ਬੈਠੇ ਹਾਂ ਗੁਰੂ ਮਿਲੇ, ਰੱਬ ਮਿਲੇ, ਮਿਲਾਪ ਕਿਉਂ ਨਹੀਂ ਹੋਵੇਗਾ? ਇਹ ਮਿਲਾਪ ਦਾ ਫਲ ਕਿਉਂ ਨਹੀਂ ਲੱਗੇਗਾ? ਸ਼ਾਖੇ ਉਮੀਦ ਆਸ਼ਿਕ ਹਰਗਿਜ਼ ਸਮਰ ਨ ਗੀਰਦ, ਅਜ਼ ਆਬ ਅਸ਼ਕ ਮੈਜਗਾਂ ਤਾ ਸਬਜ਼ ਤਰ ਨ ਬਾਸ਼ਦ। ਤੂੰ ਇਸ ਆਸਾ ਦੇ ਬੂਟੇ 'ਚ, ਇਸ ਉਮੀਦ ਦੇ ਬੂਟੇ ਦੇ 'ਚ ਪਾਣੀ ਤੇ ਪਾਇਆ ਹੀ ਨਹੀਂ, ਸਿੰਚਿਆ ਹੀ ਨਹੀਂ, ਇਹ ਹਰਾ ਭਰਾ ਕਿਸ ਤਰ੍ਹਾਂ ਹੋਵੇਗਾ? ਇਹ ਫਲੀ ਭੂਤ ਕਿਸ ਤਰ੍ਹਾਂ ਹੋਵੇਗਾ? ਤੋ ਇਹ ਜਿਹੜਾ ਉਮੀਦ ਦਾ ਬੂਟਾ ਹੈ, ਇਹਦੇ 'ਚ ਕਿਹੜਾ ਪਾਣੀ ਪਾਈਏ? ਆਸਾ ਦਾ ਬੂਟਾ।
ਅਜ਼ ਆਬ ਅਸ਼ਕ ਮੈਜਗਾਂ, ਦੋ ਪਲਕਾਂ ਵਿੱਚ ਅੱਖਾਂ ਦਾ ਜੋ ਜਲ ਹੈ, ਇਹ ਉਮੀਦ ਦੇ ਬੂਟੇ ਨੂੰ ਪਾ, ਰੱਬੀ ਮਿਲਾਪ ਦਾ ਫਲ ਲੱਗੇਗਾ, ਉਂਝ ਨਹੀਂ। ਜਿਸ ਦਿਨ ਹਿਰਦਾ ਤੜਪਦਾ ਹੈ ਤਾਂ ਫਿਰ ਤੜਪਦਾ ਹੋਇਆ ਤੇ ਅੱਖਾਂ ਰੋਂਦੀਆਂ ਨੇ। ਸ਼ੇਖ ਸਾਦੀ ਦਿਨ ਭਰ ਰੋਂਦਾ ਰਿਹਾ, ਹਿਰਦਾ ਉਸ ਦਾ ਤੜਪਦਾ ਰਿਹਾ ਖੁਦਾ ਦੇ ਮਿਲਾਪ ਲਈ। ਹੁਣ ਮਾਂ ਨੇ ਸੋਚਿਆ ਮੇਰੇ ਪੁੱਤਰ ਨੂੰ ਕੋਈ ਰੋਗ ਹੋ ਗਿਆ। ਜਿਸ ਤਰ੍ਹਾਂ ਤ੍ਰਿਪਤਾ ਜੀ ਵੈਦ ਨੂੰ ਬੁਲਾ ਲਿਆਈਆਂ ਸਨ ਬਈ ਨਾਨਕ ਨੂੰ ਪਤਾ ਨਹੀਂ ਕੀ ਹੋ ਗਿਆ, ਇਸ ਤਰ੍ਹਾਂ ਹੀ ਸ਼ੇਖ ਸਾਦੀ ਦੀ ਮਾਂ ਈਰਾਨ ਦਾ ਜਿਹੜਾ ਚੋਟੀ ਦਾ ਵੈਦ ਸੀ ਤਬੀਬ, ਜੋ ਸ਼ਹਿਨਸ਼ਾਹੀ ਘਰਾਣੇ ਦਾ ਇਲਾਜ ਕਰਦਾ ਸੀ, ਇਹ ਮਾਂ ਉਹਨੂੰ ਬੁਲਾ ਲਿਆਈ ਵੀ ਵੇਖ ਮੇਰੇ ਪੁੱਤਰ ਨੂੰ ਕੀ ਹੋ ਗਿਆ, ਇਹ ਦਿਨ ਭਰ ਦਾ ਇਸਨੇ ਕੁਝ ਖਾਧਾ ਨਹੀਂ, ਮੇਰੇ ਨਾਲ ਗੱਲਬਾਤ ਵੀ ਨਹੀਂ ਕੀਤੀ, ਆਪਣੀ ਧੁਨ ਚ ਰਿਹਾ ਔਰ ਬਾਰ-ਬਾਰ ਰੋਂਦਾ ਰਿਹਾ, ਦੇਖ ਇਹਨੂੰ ਕੀ ਹੋ ਗਿਆ। ਕਹਿੰਦੇ ਨੇ ਉਸ ਤਬੀਬ ਨੇ ਸ਼ੇਖ ਸਾਦੀ ਦੀ ਨਬਜ਼ ਦੇਖਣੀ ਸ਼ੁਰੂ ਕੀਤੀ, ਅੱਖਾਂ ਵੇਖੀਆਂ, ਮੱਥਾ ਵੇਖਿਆ, ਤੇ ਤਬੀਬ ਮਾਂ ਨੂੰ ਕਹਿੰਦੇ ਤੇ ਠੀਕ ਹੈ, ਬਿਲਕੁਲ ਠੀਕ ਹੈ, ਨਬਜ਼ ਠੀਕ ਚੱਲ ਰਹੀ ਹੈ, ਦਿਲ ਠੀਕ ਠੀਕ ਪਿਆ ਧੜਕਦਾ ਇਸ ਦਾ, ਔਰ ਮਸਤਕ ਠੰਡਾ ਹੈ, ਠੀਕ ਹੈ, ਕੋਈ ਐਸੀ ਗੱਲ ਨਹੀਂ। ਮਾਂ ਕਹਿੰਦੀ ਹੈ ਫਿਰ ਤੂੰ ਸ਼ਹਿਨਸ਼ਾਹੀ ਤਬੀਬ ਹੁੰਦਿਆਂ ਹੋਇਆਂ ਵੀ ਅਧੂਰਾ ਹੈ। ਜਿਸ ਬੰਦੇ ਨੇ ਅੱਜ ਦਿਨ ਭਰ ਦਾ ਕੁਝ ਖਾਧਾ ਨਹੀਂ, ਔਰ ਜਿਹੜਾ ਬੰਦਾ ਦਿਨ ਭਰ ਦਾ ਬਾਰ-ਬਾਰ ਰੋ ਉੱਠਦਾ ਹੈ, ਤੜਪਦਾ ਹੈ, ਮੈਂ ਗੱਲ ਕਰਦੀ ਹਾਂ ਤੇ ਗੱਲ ਨਹੀਂ ਕਰਦਾ, ਤੇ ਤੂੰ ਕਹਿੰਦਾ ਇਹਨੂੰ ਕੁਛ ਨਹੀਂ, ਮੈਂ ਕੋਈ ਹੋਰ ਤਬੀਬ ਲੱਭ ਕੇ ਲਿਆਵਾਂ, ਤੇਰੀ ਪਕੜ 'ਚ ਗੱਲ ਨਹੀਂ ਆਈ। ਕਹਿੰਦੇ ਨੇ ਉਸ ਤਬੀਬ ਨੇ ਫਿਰ ਬਾਂਹ ਪਕੜ ਲਈ, ਮੈਂ ਫਿਰ ਦੇਖਦਾ, ਦੁਬਾਰਾ ਦੇਖਦਾ। ਉਹਨੇ ਦੋਵੇਂ ਬਾਹਾਂ ਦੇਖੀਆਂ, ਨਬਜ਼ ਠੀਕ ਚੱਲ ਰਹੀ, ਮੱਥਾ ਠੰਡਾ ਸੀ। ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਤਬੀਬ ਕਹਿਣ ਲੱਗਾ, ਮਾਂ ਮੈਂ ਬਿਲਕੁਲ ਸਹੀ ਕਹਿੰਦਾ, ਇਹਨੂੰ ਕੁਝ ਵੀ ਨਹੀਂ ਹੈ। ਤੇ ਮਾਂ ਕਹਿੰਦੀ ਹੈ ਮੈਂ ਬਿਲਕੁਲ ਠੀਕ ਕਹਿੰਦੀ ਹਾਂ, ਤੂੰ ਅਧੂਰਾ ਵੈਦ ਹੈ, ਤੈਨੂੰ ਕੱਖ ਨਹੀਂ ਸਮਝ। ਤੇ ਤਬੀਬ ਕਹਿੰਦਾ ਅੱਛਾ ਮਾਂ, ਇੱਕ ਦਫਾ ਮੈਂ ਹੋਰ ਦੇਖ ਲੈਣਾ। ਜਿਉਂ ਬਾਂਹ ਪਕੜੀ ਨਾ, ਤੇ ਇਸ ਤਰ੍ਹਾਂ ਬਾਂਹ ਇਸ ਫਕੀਰ ਨੇ ਛੁਡਾਈ ਜਿਵੇਂ ਗੁਰੂ ਨਾਨਕ ਨੇ ਵੈਦ ਦੇ ਕੋਲੋਂ ਬਾਂਹ ਛੁਡਾ ਲਈ ਸੀ।
ਔਰ ਸਤਿਗੁਰਾਂ ਨੇ ਸਾਫ਼ ਕਿਹਾ, ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਭੋਲਾ ਵੈਦ ਨਾ ਜਾਣੀ ਕਰਗ ਕਰੇ ਜੇ ਮਾਇ। ਇਹ ਫਕੀਰ ਕਹਿੰਦਾ ਹੈ, ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਐ ਨਾਦਾਨ ਤਬੀਬ, ਅਵਲ ਤੇ ਤੇਰੇ ਕੋਲ ਮੇਰੇ ਰੋਗ ਦੀ ਸਮਝ ਨਹੀਂ ਹੈ, ਤੂੰ ਨਹੀਂ ਸਮਝ ਸਕਦਾ ਮੈਨੂੰ ਕੀ ਬਿਮਾਰੀ। ਹਾਂ, ਹੈ ਰੋਗ, ਮੈਂ ਕਬੂਲ ਕਰਦਾ ਹੈ ਰੋਗ, ਪਰ ਮੇਰੇ ਰੋਗ ਦੀ ਤੈਨੂੰ ਸਮਝ ਨਹੀਂ, ਤੇ ਜੇ ਕਿਧਰੇ ਸਮਝ ਆ ਜਾਏ ਤੇ ਉਹਦੀ ਤੇਰੇ ਕੋਲ ਦਵਾਈ ਕੋਈ ਨਹੀਂ, ਤੇਰੇ ਕੋਲ ਔਸ਼ਧੀ ਕੋਈ ਨਹੀਂ। ਉਹ ਤਬੀਬ ਕਹਿਣ ਲੱਗਾ, ਦੱਸ ਕਿਹੜਾ ਰੋਗ ਹੈ ਤੈਨੂੰ, ਮੇਰੇ ਕੋਲ ਤੇ ਉਹ ਗੋਲੀਆਂ ਨੇ, ਉਹ ਔਸ਼ਧੀਆਂ ਨੇ, ਇੱਕ ਦਫਾ ਤੇ ਮੈਂ ਮੁਰਦੇ 'ਚ ਵੀ ਜਾਨ ਪਾ ਦੇਣਾ, ਕੀ ਤਕਲੀਫ ਹੈ ਤੈਨੂੰ? ਸ਼ੇਖ ਸਾਦੀ ਦੱਸਦੇ ਨੇ, ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦ ਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰੇ ਨੇਸਤ। ਦਰਦ ਦੇ ਮਾਰਿਆਂ ਹੋਇਆਂ ਦਾ, ਬਿਰਹੇ ਦੇ ਮਾਰਿਆਂ ਹੋਇਆਂ ਦਾ ਦਾਰੂ ਹੁੰਦਾ ਹੈ ਖੁਦਾ ਦਾ ਦੀਦਾਰ, ਜੇ ਕਰਾ ਸਕਦਾ ਤੇ ਕਰਾ ਦੇ, ਹੋਰ ਕੁਝ ਨਹੀਂ ਚਾਹੀਦਾ। ਹਿਰਦਾ ਅੱਜ ਸਵੇਰੇ ਦਾ ਤੜਪ ਰਿਹਾ, ਹੋਰ ਕੁਝ ਨਹੀਂ ਚਾਹੀਦਾ। ਅਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰ ਨੇਸਤ। ਬਹੁਤਾ ਨਾ ਲਮਕਾਈਏ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਉਸੇ ਹੀ ਭੁੱਖ ਦਾ ਜ਼ਿਕਰ ਕੀਤਾ ਹੈ, ਉਸੇ ਹੀ ਪਿਆਸ ਦਾ ਜ਼ਿਕਰ ਕੀਤਾ ਹੈ ਜੋ ਸਤਸੰਗ ਕਰਦਿਆਂ ਕਰਦਿਆਂ, ਜਪਦਿਆਂ ਜਪਦਿਆਂ ਅਭਿਆਸੀ ਦੇ ਅੰਦਰ ਪੈਦਾ ਹੋ ਜਾਂਦੀ ਹੈ ਔਰ ਸਤਸੰਗੀ ਦਾ ਮਨ ਪ੍ਰਭੂ ਮਿਲਾਪ ਲਈ ਤੜਪ ਉੱਠਦਾ ਹੈ। ਸਿਲਸਿਲਾਵਾਰ ਪੰਕਤੀਆਂ ਆਪ ਸਰਵਣ ਕਰੋ। ਹਾਂਜੀ।
ਧਨਾਸਰੀ ਮਹੱਲਾ ਚੌਥਾ। ਹਰ ਹਰ ਬੂੰਦ ਭਏ ਹਰ ਸੁਆਮੀ, ਹਮ ਚਾਤ੍ਰਿਕ ਬਿਲ ਬਿਲ ਲਾਤੀ।
ਹੇ ਪਰਿਪੂਰਨ ਪ੍ਰਮਾਤਮਾ, ਮੈਂ ਤੇ ਚਾਤ੍ਰਿਕ ਦੀ ਤਰ੍ਹਾਂ ਤੜਪਦਾ ਪਿਆ, ਮੇਰੀ ਆਤਮਾ ਤੜਪ ਰਹੀ ਹੈ ਤੇਰੇ ਨਾਮ ਦੀ ਬੂੰਦ ਲਈ ਚਾਹੀਦੀ ਹੈ। ਕਹਿੰਦੇ ਨੇ ਪਪੀਆ ਬਿਨਾਂ ਸਵਾਂਤੀ ਬੂੰਦ ਤੋਂ ਤ੍ਰਿਪਤ ਨਹੀਂ ਆਉਂਦਾ। ਭਾਵੇਂ ਸਰੋਵਰ ਪਾਣੀ ਦੇ ਭਰੇ ਪਏ ਨੇ, ਦਰਿਆ ਪਾਣੀ ਦੇ ਚੱਲਦੇ ਪਏ ਨੇ, ਪਰ ਉਹਨੂੰ ਸਵਾਂਤੀ ਨਛੱਤਰ ਦੀ ਬੂੰਦ ਜੋ ਹੈ ਚਾਹੀਦੀ ਹੈ। ਭਾਵੇਂ ਕਿਤਨੀ ਧਨ ਸੰਪਦਾ ਔਰ ਪਰਿਵਾਰ ਸਾਰੇ ਸੁੱਖ ਹੋਵਨ, ਪਰ ਪ੍ਰਭੂ ਪਿਆਸੇ ਬੰਦੇ ਨੂੰ ਤੇ ਪ੍ਰਮਾਤਮਾ ਦੇ ਨਾਮ ਦਾ ਰਸ ਚਾਹੀਦਾ ਹੈ। ਤੋ ਸਾਹਿਬ ਕਹਿੰਦੇ ਮੈਂ ਤੇ ਇੰਜ ਤੜਪ ਰਿਹਾ ਏ ਪ੍ਰਭੂ, ਜਿਵੇਂ ਪਪੀਆ ਸਵਾਂਤੀ ਬੂੰਦ ਲਈ ਤੜਪਦਾ ਹੈ। ਹਾਂਜੀ।
ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਮੁਖ ਦੇਵ ਹਰ ਨਿਮਖਾਤੀ।
ਕਹਿੰਦੇ ਨੇ ਪਪੀਆ ਇੰਜ ਉੱਪਰ ਮੂੰਹ ਕਰਦਾ ਉੱਡਦਾ ਹੋਇਆ ਤੇ ਉੱਪਰੋਂ ਕਦੀ ਸਵਾਂਤੀ ਨਛੱਤਰ ਦੀ ਬੂੰਦ ਗਿਰ ਪਏ ਤੇ ਉਹਦੇ ਮੂੰਹ 'ਚ ਪੈ ਜਾਂਦੀ ਹੈ, ਤ੍ਰਿਪਤ ਹੋ ਜਾਂਦਾ ਹੈ।
ਸੰਤੁਸ਼ਟ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ, ਹੇ ਪ੍ਰਭੂ ਰਹਿਮਤ ਕਰ, ਬਖਸ਼ਿਸ਼ ਕਰ, ਆਪਣੇ ਨਾਮ ਦੀ ਬੂੰਦ ਮੇਰੇ ਮੂੰਹ ਦੇ ਚ ਪਾ। ਹਿਰਦਾ ਤੜਪ ਉੱਠਿਆ, ਹਿਰਦਾ ਵਿਆਕੁਲ ਹੋ ਗਿਆ। ਹਾਂਜੀ,
ਹਰ ਬਿਨ ਰਹਿ ਨਾ ਸਕੋ ਇਕ ਰਾਤੀ।
ਮੈਂ ਤੇ ਇੱਕ ਰਾਤ ਇੱਕ ਰੱਤੀ ਭਰ ਵੀ ਹੇ ਪ੍ਰਭੂ ਤੈਥੋਂ ਬਿਨਾਂ ਨਹੀਂ ਰਹਿ ਸਕਦਾ, ਤੇਰਾ ਮਿਲਾਪ ਚਾਹੀਦਾ ਹੈ। ਇੱਕ ਨਿਮਖ ਵਾਸਤੇ ਵੀ ਤੈਥੋਂ ਬਿਨਾਂ ਜੀਵਣਾ ਔਖਾ ਹੈ, ਕਠਿਨ ਹੈ। ਹਾਂਜੀ,
ਜਿਉ ਬਿਨ ਅਮਲ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ।
ਜਿਵੇਂ ਅਫੀਮ ਦਾ ਅਮਲੀ ਅਗਰ ਉਸ ਨੂੰ ਅਮਲ ਨਾ ਮਿਲੇ ਤਾਂ ਡਿੱਗਦਾ ਹੈ, ਗਿਰਦਾ ਹੈ। ਇਹ ਬਹੁਤ ਭੈੜਾ ਅਮਲ ਹੈ। ਜਿਸ ਨੂੰ ਅਫੀਮ ਲੱਗ ਗਈ ਹੈ, ਅਗਰ ਵਕਤ ਸਿਰ ਨਾ ਮਿਲੇ, ਇਧਰ ਡਿੱਗਦਾ ਹੈ, ਉਧਰ ਡਿੱਗਦਾ ਹੈ, ਉੱਠਿਆ ਨਹੀਂ ਜਾਂਦਾ, ਤੜਪਦਾ ਹੈ ਬਈ ਅਫੀਮ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਅਮਲੀ ਬੰਦਾ, ਉਹਦੇ ਲਈ ਅਮਲ ਤੋਂ ਬਿਨਾਂ ਰਹਿਣਾ ਔਖਾ ਹੈ, ਹੇ ਪ੍ਰਭੂ ਨੂੰ ਤੇਰੇ ਨਾਮ ਦਾ ਐਸਾ ਅਮਲ ਚੜਿਆ ਹੈ, ਇਸ ਤੋਂ ਬਿਨਾਂ ਰਹਿਣਾ ਬੜਾ ਔਖਾ ਹੈ, ਤੇਰੇ ਨਾਮ ਦੀ ਬੂੰਦ ਚਾਹੀਦੀ ਹੈ। ਹਾਂਜੀ,
ਰਹਾਉ। ਤੁਮ ਹਰ ਸਰਵਰ ਅਤਿ ਅਗਾਹ, ਹਮ ਲੈ ਨ ਸਕੈ ਅੰਤ ਮਾਤੀ।
ਹੇ ਪਰਿਪੂਰਨ ਪ੍ਰਮਾਤਮਾ, ਤੂੰ ਤੇ ਗੁਣਾਂ ਦਾ ਮਹਾਨ ਸਾਗਰ ਹੈ, ਤੇਰਾ ਅੰਤ ਅਸੀਂ ਕਿੱਥੋਂ ਪਾਣਾ ਹੈ? ਇੱਕ ਬੂੰਦ ਹੀ ਦੇ ਦੇ, ਸਾਰੇ ਦਾ ਸਾਰਾ ਨਹੀਂ, ਇਹ ਤੇ ਅੰਤ ਵੀ ਨਹੀਂ ਪਾਇਆ ਜਾ ਸਕਦਾ, ਸਾਰੇ ਦਾ ਸਾਰਾ ਸਮਝਿਆ ਵੀ ਨਹੀਂ ਜਾ ਸਕਦਾ। ਹੇ ਪ੍ਰਭੂ, ਤੂੰ ਇਤਨਾ ਮਹਾਨ ਹੈ, ਅਸੀਂ ਤੇਰਾ ਅੰਤ ਕਿੱਥੇ ਪਾ ਸਕਦੇ ਹਾਂ? ਇੱਕ ਨਿਮਖ ਮਾਤਰ ਬੂੰਦ ਮੂੰਹ 'ਚ ਪੈਣੀ ਚਾਹੀਦੀ। ਹਾਂਜੀ,
ਤੂੰ ਪਰੈ ਪਰੈ ਅਪਰੰਪਰ ਸੁਆਮੀ, ਮਿਤ ਜਾਨੋ ਆਪਨ ਗਾਤੀ।
ਗਾਤੀ, ਗਾਤ ਕਹਿੰਦੇ ਨੇ ਬਸਤਰ ਨੂੰ। ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਤੇਰੇ ਬਸਤਰ ਕਿੰਨੇ ਕੁ ਵੱਡੇ ਨੇ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਚੀਰਾ ਚੋਲਾ, ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਅਸੀਂ ਕਿਸ ਤਰ੍ਹਾਂ ਜਾਣੀਏ? ਤੂੰ ਇੰਦਰੀਆਂ ਦੀ ਪਹੁੰਚ ਤੋਂ ਪਰੇ, ਮਨ ਦੀ ਗਮਤਾ ਤੋਂ ਪਰੇ, ਮਨ ਦੀ ਸੋਚ ਤੋਂ ਪਰੇ, ਹੱਥਾਂ ਦੀ ਪਕੜ ਤੋਂ ਜੋ ਹੈ ਪਰੇ, ਅਪਰੰਪਰ ਹੈ। ਹੇ ਪਰਿਪੂਰਨ ਪਰਮਾਤਮਾ, ਅਸੀਂ ਕਿਵੇਂ ਅੰਤ ਲਾਈਏ ਤੇਰਾ ਚੋਲਾ ਕਿੰਨਾ ਕੁ ਵੱਡਾ ਹੈ, ਤੂੰ ਕਿਤਨਾ ਕੁ ਮਹਾਨ ਹੈ। ਤਾਂ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਵਸਤੂ ਨੂੰ ਸਮਝਣ ਦੇ ਪੈਮਾਨੇ ਬੰਦੇ ਕੋਲ ਤਿੰਨ ਨੇ: ਤੋਲ ਲੈਣਾ, ਨਾਪ ਲੈਣਾ, ਗਿਣ ਲੈਣਾ। ਹੇ ਪ੍ਰਭੂ, ਨਾ ਤੂੰ ਨਾਪ ਦੇ ਚ ਆਉਂਦਾ, ਨਾ ਤੂੰ ਤੋਲ ਦੇ ਚ ਆਉਂਦਾ, ਨਾ ਤੇਰੇ ਗੁਣ ਜੋ ਹੈ ਗਿਣਤੀ ਦੇ ਚ ਆਉਂਦੇ ਨੇ। ਅਸੀਂ ਕਿਸ ਤਰ੍ਹਾਂ ਜੋ ਹੈ ਤੇਰਾ ਅੰਤ ਪਾ ਸਕੀਏ? ਹਾਂਜੀ,
ਹਰ ਕੇ ਸੰਤ ਜਨਾ ਹਰ ਜਪਿਓ, ਗੁਰ ਰੰਗ ਚਲੋ ਲੈ ਰਾਤੀ।
ਬਸ ਹਰੀ ਦੇ ਸੰਤ ਤੇ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਜਪਦਿਆਂ ਜਪਦਿਆਂ ਇੱਕ ਦਿਨ ਗੂੜੇ ਰੰਗ ਦੇ ਚ ਰੰਗੇ ਜਾਂਦੇ ਨੇ। ਹਾਂਜੀ,
ਹਰ ਹਰ ਭਗਤ ਬਨੀਅਤ ਸੋਭਾ, ਹਰ ਜਪਿਓ ਊਤਮ ਪਾਤੀ।
ਜਿਨ੍ਹਾਂ ਭਗਤਾਂ ਨੇ ਹੇ ਪਰਿਪੂਰਨ ਪਰਮਾਤਮਾ ਨਾਮ ਜਪਿਆ, ਉੱਤਮ ਭਗਤੀ ਜੋ ਹੈ ਕੀਤੀ ਹੈ, ਉਹਨਾਂ ਨੂੰ ਉੱਤਮ ਪਤ ਮਿਲੀ ਹੈ, ਭਾਵ ਉੱਚੀ ਇੱਜ਼ਤ ਮਿਲੀ ਹੈ, ਉੱਚੀ ਇੱਜ਼ਤ ਉਹਨਾਂ ਦੀ ਝੋਲੀ 'ਚ ਪਈ ਹੈ। ਹਾਂਜੀ,
ਆਪੇ ਠਾਕੁਰ ਆਪੇ ਸੇਵਕ, ਆਪ ਨ ਆਵੈ ਭਾਤੀ।
ਤੇ ਜਪਦਿਆਂ ਜਪਦਿਆਂ ਜਦੋਂ ਸਿਖਰ ਤੇ ਪਹੁੰਚਦੇ ਨੇ ਤੇ ਉਹਨਾਂ ਨੂੰ ਸਮਝ ਪੈਂਦੀ ਹੈ ਉਹ ਆਪ ਹੀ ਮਾਲਕ ਹੈ, ਆਪ ਹੀ ਸੇਵਕ ਹੈ, ਸਭ ਕੁਝ ਆਪ ਹੀ ਆਪ ਹੈ, ਉਸ ਦਾ ਆਪਣਾ ਹੀ ਜੋ ਹੈ ਇਹ ਪਸਾਰਾ ਹੈ। ਇਹ ਵੱਖ-ਵੱਖ ਠਾਕਰ ਤੇ ਸੇਵਕ ਦੀ ਭਾਂਤ ਇਹ ਜੋ ਹੈ ਭੇਦ, ਇਹ ਵੀ ਪਰਿਪੂਰਨ ਪਰਮਾਤਮਾ ਆਪ ਪਾਉਂਦਾ ਹੈ। ਮਨ ਦਾ ਸੁਭਾਅ ਪਿਘਲਣਾ ਹੈ, ਇਹਦੇ ਚੋਂ ਫੁਰਨੇ ਨਿਕਲਦੇ ਨੇ ਹਰ ਵਕਤ, ਹਰ ਵਕਤ, ਹਰ ਥਾਂ ਦਾ ਇਸ ਦੇ ਉੱਤੇ ਪ੍ਰਭਾਵ ਪੈਂਦਾ ਹੈ ਔਰ ਇਹ ਪਿਘਲਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਿਤਾ ਨੂੰ ਸਮਝਾਉਂਦੇ ਹੋਏ ਕਹਿੰਦੇ ਨੇ, ਇਸੇ ਹੀ ਮਨ ਨੂੰ ਸ਼ਬਦ ਦੇ ਵਿੱਚ ਪਾ ਦਈਏ, ਗੁਰੂ ਦੇ ਸ਼ਬਦ ਦੇ ਵਿੱਚ, ਗੁਰੂ ਦੇ ਮੰਤਰ ਦੇ ਵਿੱਚ, ਪਿਘਲ ਪਿਘਲ ਕੇ ਇਹੀ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਉਸੇ ਮੰਤਰ ਦਾ ਰੂਪ ਹੋ ਜਾਂਦਾ ਹੈ। ਉਹ ਮੰਤਰ ਆਪਣੇ ਆਪ ਉਸ ਦੇ ਅੰਦਰ ਚੱਲਣ ਲੱਗ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਔਰ ਇਸੇ ਹੀ ਮਨ ਨੂੰ ਪਾ ਦਈਏ ਸੰਸਾਰ ਦੇ ਵਿੱਚ, ਤਾਂ ਪਿਘਲ ਪਿਘਲ ਕੇ ਇਹੀ ਪਦਾਰਥਾਂ ਦਾ ਰੂਪ ਹੋ ਜਾਂਦਾ ਹੈ, ਜੜ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਉਪਦੇਸ਼ ਤੇ ਸੰਦੇਸ਼ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਿਤਾ ਕਲਿਆਣ ਦਾਸ ਜੀ ਪ੍ਰਤੀ ਰੱਖਿਆ। ਮਨ ਨੂੰ ਜ਼ਿਆਦਾ ਪਿਘਲਾਓ ਸ਼ਬਦ ਦੇ ਵਿੱਚ, ਮਨ ਨੂੰ ਜ਼ਿਆਦਾ ਪਿਘਲਾਓ ਬਾਣੀ ਦੇ ਵਿੱਚ, ਸੰਗਤ ਦੇ ਵਿੱਚ। ਇਹ ਸੰਦੇਸ਼ ਸੀ, ਇਹ ਉਪਦੇਸ਼ ਸੀ। ਮਨ ਨੇ ਤੇ ਪਿਘਲਣਾ ਹੈ, ਹਰ ਵਕਤ ਪਿਘਲਣਾ ਹੈ। ਤੋ ਪ੍ਰਥਮ ਮਨ ਮੈਲਾ, ਦੂਸਰਾ ਮਨ ਚੁੱਪ ਨਹੀਂ ਕਰਦਾ। ਰਸਨਾ ਵਾਹਿਗੁਰੂ ਵਾਹਿਗੁਰੂ ਜਪੇ, ਮਨ ਕੁਝ ਹੋਰ ਜਪਦਾ ਹੈ। ਜ਼ਬਾਨ ਬਾਣੀ ਪੜ੍ਹੇ, ਮਨ ਕੁਝ ਹੋਰ ਪੜ੍ਹਦਾ ਹੈ। ਤੇ ਦੋ ਇਕੱਠੇ ਬੋਲਣ, ਰਸਨਾ ਕੁਝ ਹੋਰ ਆਖੇ, ਮਨ ਕੁਝ ਹੋਰ ਆਖੇ, ਤਾਂ ਫਿਰ ਕੁਝ ਵੀ ਪੱਲੇ ਨਹੀਂ ਪੈਂਦਾ। ਇਸ ਤਰ੍ਹਾਂ ਹੀ ਹੁੰਦਾ ਹੈ। ਤੁਸੀਂ ਦੇਖਿਆ ਹੋਣਾ, ਪਾਠ ਕਰਨ ਜਦ ਕਦੀ ਬੈਠਦੇ ਨੇ, ਸਿਰਫ ਜ਼ਬਾਨ ਕਰ ਰਹੀ ਹੁੰਦੀ ਹੈ, ਕੰਠ ਕਰ ਰਿਹਾ ਹੁੰਦਾ, ਮਨ ਨਹੀਂ ਕਰਦਾ।